ਕਿਸੇ ਵੇਲੇ ਸੁਖਬੀਰ ਬਾਦਲ ਮੈਨੂੰ ਕਹਿੰਦਾ ਸੀ ਇਹ ਮੱਲਾ ਪਾਰਟੀ ਦਾ ਪ੍ਰਧਾਨ ਆ। ਕਿ ਅੱਜ ਕਿੱਥੇ ਆ? ਅੱਜ ਸਰ ਸੁਖਬੀਰ ਸਿੰਘ ਬਾਦਲ ਕਿੱਥੇ ਹੈਗੇ ਆ? ਅਕਾਲੀ ਦਲ ਖਤਮ ਨਹੀਂ ਹੋਣਾ। ਇਹ ਪੰਜਾਬੀਆਂ ਦੇ ਰਗਾਂ ਦੇ ਵਿੱਚ ਆ ਪਰ ਇਹ ਇਹ ਜਿਹੜੀ ਲੀਡਰਸ਼ਿਪ ਹੈਗੀ ਆ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਉਹਦੀ ਸਰਪ੍ਰਸਤੀ ਦੇ ਵਿੱਚ ਰਟ੍ਰਾਈਬ ਨਹੀਂ ਹੋਣਾ ਉੱਠ ਨਹੀਂ ਸਕੇਗਾ। ਤਾਂ ਮੈਂ ਕਹਿੰਦਾ ਅਕਾਲੀ ਦਲ ਤਾਂ ਮਰ ਹੀ ਨਹੀਂ ਸਕਦਾ। ਅਕਾਲੀ ਦਲ ਕੋਈ ਪੋਲੀਟੀਕਲ ਗਲਾਸ ਨਹੀਂ ਜਮਾਤ ਨਹੀਂ। ਕਾਲੀ ਦਲ ਮਰਜੀਬੜਿਆਂ ਦੀ ਜਿੱਥੇ ਬੰਦੀ ਆ ਜਿਹਨੇ ਕੁਰਬਾਨੀਆਂ ਦੇ ਕੇ ਕਾਲੀ ਦਲ ਖੜਾ ਕੀਤਾ ਪਰ ਅਜਿਹਾ ਅਫਸੋਸ ਆ ਕਿ ਉਹ ਸਦਾਗਰਾਂ ਦੇ ਹੱਥ ਦੇ ਵਿੱਚ ਆ ਗਿਆ ਮਾਫੀਆ ਦੇ ਹੱਥ ਦੇ ਵਿੱਚ ਆ ਗਿਆ ਲੋਕਾਂ ਨੇ ਪ੍ਰਵਾਨ ਨਹੀਂ ਕਰਨਾ ਇਸ ਲੀਡਰਸ਼ਿਪ ਦੇ ਥੱਲੇ ਕਾਲੀ ਦਲ ਨੂੰ ਲੀਡਰਸ਼ਿਪ ਦੀ ਤਬਦੀਲੀ ਅਕਾਲੀ ਦਲ ਦੀ ਪੁਨਰ ਸਰਜੀਤੀ ਹੋ ਤੇ ਉਹ ਯਾਰ ਪਹਿਲਾਂ ਹੀ ਹੁਣ ਉਹਦਾ ਸਵਾਲ ਕਰੂੰ ਤੇ ਮੇਰਾ ਖਿਆਲ ਹੈ ਵੀ ਸਮਾਂ ਵੇਸਟ ਕਰਨ ਵਾਲੀ ਗੱਲ ਆ ਸਮਾਪਤ ਹੋ ਗਿਆ ਕੰਮ ਉਹਨਾਂ ਦਾ ਅਕਾਲੀ ਦਲ ਵਾਲਿਆਂ ਦਾ ਜਿਨ੍ਹਾਂ ਦਾ ਤੁਸੀਂ ਸਵਾਲ ਕੀਤਾ ਫੁੱਟ ਪੈਣ ਤੋਂ ਪਹਿਲਾਂ ਕਿਹੜਾ ਕਿਤੇ ਉਹ ਪੈਰਾਸ਼ੂਟ ਲਈ ਫਿਰਦੇ ਸਨ ਫੁੱਟ ਪੈਣ ਤੋਂ ਪਹਿਲਾਂ ਉਹ ਕਿਹੜੀ ਗਗਾਰ ਤੇ ਸਗੇ ਤੇ ਫੁੱਟ ਪੈਣ ਤੋਂ ਬਾਅਦ ਅੱਜ ਉਹ ਕਿਹੜੀ ਗਗਾਰ ਤੇ ਹੈਗੇ ਉਹਨਾਂ ਦਾ ਸਵਾਲ ਕਰੂੰਗਾ ਮੇਰਾ ਖਿਆਲ ਵੇਸਟ ਆਫ ਟਾਈਮ ਹੈ ਕਿਸੇ ਵੇਲੇ ਸੁਖਵੀਰ ਬਾਦਲ ਮੈਨੂੰ ਕਹਿੰਦੇ ਸੀ ਮhalla ਪਾਰਟੀ ਦਾ ਪ੍ਰਧਾਨ ਆ ਪਿਆ ਜੀ ਕਿੱਥੇ ਆ ਅਜੋ ਸਰ ਸੁਖਵੀਰ ਸਿੰਘ ਬਾਦਲ ਕਿੱਥੇ ਹੈਗੇ ਆ ਅਕਾਲੀ ਦਲ ਖਤਮ ਨਹੀਂ ਹੋਣਾ ਇਹ ਪੰਜਾਬੀਆਂ ਦੇ ਰਗਾਂ ਦੇ ਵਿੱਚ ਆ ਪਰ ਇਹ ਇਹ ਜਿਹੜੀ ਲੀਡਰਸ਼ਿਪ ਹੈਗੀ ਆ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਉਹਦੀ ਸਰਪ੍ਰਸਤੀ ਦੇ ਵਿੱਚ ਰਟ੍ਰਾਈਬ ਨਹੀਂ ਹੋਣਾ ਉੱਠ ਨਹੀਂ ਸਕੇਗਾ ਇਹ ਮੇਰਾ ਵਿਸ਼ਵਾਸ ਕੀ ਨਸੀਹਤ ਹੈ ਤਾਂ ਮੈਂ ਕਹਿੰਦਾ ਅਕਾਲੀ ਦਲ ਤਾਂ ਮਰ ਹੀ ਨਹੀਂ ਸਕਦਾ ਅਕਾਲੀ ਦਲ ਕੋਈ ਪੋਲੀਟੀਕਲ ਗਲਾਸ ਨਹੀਂ ਜਮਾਤ ਨਹੀਂ ਅਕਾਲੀ ਦਲ ਮਰਜੀਵੜਿਆਂ ਦੀ ਜਿੱਥੇ ਬੰਦੀ ਆ ਜਿਨੇ ਕੁਰਬਾਨੀਆਂ ਦੇ ਕੇ ਕਾਲੀ ਦਲ ਖੜਾ ਕੀਤਾ ਪਰ ਅਜ ਅਫਸੋਸ ਆ ਕਿ ਉਹ ਸਦਾਗਰਾਂ ਦੇ ਹੱਥ ਦੇ ਵਿੱਚ ਆ ਗਿਆ ਮਾਫੀਆ ਦੇ ਹੱਥ ਦੇ ਵਿੱਚ ਆ ਗਿਆ ਲੋਕਾਂ ਨੇ ਪ੍ਰਵਾਨ ਨਹੀਂ ਕਰਨਾ ਇਸ ਲੀਡਰਸ਼ਿਪ ਦੇ ਥੱਲੇ ਕਾਲੀ ਦਲ ਨੂੰ ਲੀਡਰਸ਼ਿਪ ਦੀ ਤਬਦੀਲੀ ਕਾਲੀ ਦਲ ਦੀ ਪੁਨਰ ਸਰਜੀਤੀ ਹੋ